ਲਓ ਜੀ, ਆ ਨਵੀਂ ਸੁਣ ਲਓ। ਅੱਜ ਫੇਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕਿਸਾਨਾਂ ਬਾਰੇ ਬੜਾ ਵੱਡਾ ਤੇ ਹੈਰਾਨੀਜਨਕ ਬਿਆਨ ਦਿੱਤਾ ਹੈ, ਜਿਹਨੂੰ ਸੁਣ ਕੇ ਕਿਸਾਨ ਹੈਰਾਨ ਵੀ ਹੋ ਰਹੇ ਨੇ ਤੇ ਕਿਸਾਨਾਂ ਨੇ ਵੀ ਅੱਗੋਂ ਵੱਡੇ ਤੇ ਤਿੱਖੇ ਸਵਾਲ ਸ਼ੁਰੂ ਕਰ ਦਿੱਤੇ ਨੇ। ਅੱਜ ਫੇਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕਿਸਾਨਾਂ ਬਾਰੇ ਦੋ ਗੱਲਾਂ ਇੱਕ ਦੂਜੀ ਦੇ ਉਲਟ ਬੋਲੀਆਂ ਨੇ, ਉਹ ਵੀ ਇਕੱਠੀਆਂ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਅੱਜ ਕਿਸਾਨਾਂ ਬਾਰੇ ਗੱਲਬਾਤ ਕਰਦਿਆਂ ਕਿਹਾ, ਇੱਕ ਤਾਂ ਉਹਨਾਂ ਨੇ ਕਿਹਾ ਕਿ ਵੇਖੋ, ਧਰਨਾ ਪ੍ਰਦਰਸ਼ਨ ਤੇ ਹੱਕਾਂ ਦੀ ਆਵਾਜ਼ ਉਠਾਉਣਾ ਲੋਕਤੰਤਰ ਦੇ ਵਿੱਚ ਲੋਕਾਂ ਦਾ ਹੱਕ ਹੈ ਔਰ ਇਹ ਕਰਨਾ ਚਾਹੀਦਾ ਹੈ, ਪਰ ਮੈਂ ਕਿਸਾਨਾਂ ਦੇ ਨਾਲ ਆ, ਮੈਨੂੰ ਕਿਸਾਨਾਂ ਦੀਆਂ ਮੰਗਾਂ ਠੀਕ ਲੱਗਦੀਆਂ ਨੇ, ਕਿਸਾਨਾਂ ਦੀਆਂ ਮੰਗਾਂ ਕੇਂਦਰ ਸਰਕਾਰ ਨਾਲ ਨੇ ਤੇ ਕਿਸਾਨਾਂ ਕਰਕੇ ਰਸਤਾ ਪੰਜਾਬ ਦਾ ਰੁਕਿਆ ਹੋਇਆ ਸੀਗਾ ਤੇ ਜਿਹੜਾ ਰਸਤਾ ਕਿਸਾਨਾਂ ਨੇ ਪੰਜਾਬ ਦੀਆਂ ਸਰਹੱਦਾਂ ਤੇ ਰੋਕਿਆ ਸੀ, ਉਹਨੂੰ ਖਾਲੀ ਕਰਾਉਣ ਲਈ ਅਸੀਂ ਕਿਸਾਨਾਂ ਨੂੰ ਬੇਨਤੀਆਂ ਕਰਦੇ ਰਹੇ ਤੇ ਹੁਣ ਜਦ ਅਸੀਂ ਉਠਾਇਆ ਕਿਸਾਨਾਂ ਨੂੰ ਤਾਂ ਅਸੀਂ ਕੋਈ ਡੰਡੇ ਦੀ, ਕੋਈ ਜਲ ਤੋਪਾਂ ਦੀ, ਕੋਈ ਜ਼ਬਰਦਸਤੀ ਦੀ ਵਰਤੋਂ ਨਹੀਂ ਕੀਤੀ। ਅਸੀਂ ਬੜੇ ਪਿਆਰ ਨਾਲ ਪ੍ਰਾਰਥਨਾ ਕਰਕੇ, ਬੇਨਤੀ ਕਰਕੇ ਉਠਾਇਆ। ਤੇ ਨਾਲੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਇਹ ਵੀ ਕਿਹਾ ਕਿ ਜਿਹੜੀ ਹੁਣ ਅਗਲੀ ਮੀਟਿੰਗ ਚਾਰ ਮਈ ਦੀ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀ ਰੱਖੀ ਹੈ, ਉਹਦੇ 'ਚ ਮੈਂ ਆਪ ਕਿਸਾਨਾਂ ਦੇ ਨਾਲ ਮੀਟਿੰਗ ਦੇ ਵਿੱਚ ਜਾਵਾਂਗਾ। ਤੇ ਦੁਬਾਰਾ ਫਿਰ ਇਦਾਂ ਦੀ ਗੱਲ ਕੀਤੀ ਜਿਹੜੀ ਕਹਿੰਦੇ ਹੁੰਦੇ ਸੀ ਕਿ ਮੈਂ ਕਿਸਾਨਾਂ ਦਾ ਵਕੀਲ ਹਾਂ, ਪਰ ਇਹਦੇ ਉੱਪਰ ਕਈ ਸਾਰੇ ਸਵਾਲ ਕਿਸਾਨਾਂ ਨੇ ਖੜੇ ਕੀਤੇ ਨੇ। ਕਿਸਾਨ ਕਹਿੰਦੇ ਵੀ ਤੁਸੀਂ ਦੋ ਗੱਲਾਂ ਇਕੱਠੀਆਂ ਕਰ ਰਹੇ ਹੋ। ਇੱਕ ਪਾਸੇ ਤੁਸੀਂ ਪਹਿਲਾਂ ਵੀ ਕਹਿੰਦੇ ਰਹੇ ਵੀ ਮੈਂ ਕਿਸਾਨਾਂ ਦਾ ਵਕੀਲ ਹਾਂ, ਮੈਂ ਕਿਸਾਨਾਂ ਦਾ ਮਿੱਤਰ ਕੀੜਾ ਹਾਂ, ਕਿਸਾਨਾਂ ਦੀਆਂ ਮੰਗਾਂ ਠੀਕ ਨੇ, ਤੇ ਦੂਜੇ ਪਾਸੇ ਤੁਸੀਂ ਮੀਟਿੰਗ 'ਚ ਸੱਦ ਕੇ ਕਿਸਾਨਾਂ ਨੂੰ ਫੜਿਆ ਤੇ ਫਿਰ ਜਿੱਦਾਂ ਹੁਣ ਤੁਸੀਂ ਕਹਿ ਰਹੇ ਹੋ ਕਿ ਕਿਸਾਨਾਂ ਦਾ ਹੱਕ ਹੈ ਕਿ ਉਹ ਪ੍ਰਦਰਸ਼ਨ ਕਰਨ, ਉਹ ਧਰਨਾ ਲਾਉਣ, ਤੇ ਫਿਰ ਤੁਸੀਂ ਜਿੱਦਾਂ ਕਹਿ ਰਹੇ ਹੋ ਕਿ ਅਸੀਂ ਪਿਆਰ ਨਾਲ ਬੇਨਤੀਆਂ ਕਰਕੇ ਉਠਾਇਆ, ਉਹ ਤਾਂ ਪੂਰੀ ਦੁਨੀਆ ਨੇ ਵੇਖਿਆ। ਜਿੱਦਾਂ ਕਿਸਾਨਾਂ ਨੂੰ ਖਿੱਚ ਖਿੱਚ ਕੇ, ਧੂ ਧੂ ਕੇ ਪੁਲਿਸ ਲੈ ਕੇ ਗਈ ਆ ਸ਼ੰਭੂ ਖਨੌਰੀ ਬਾਰਡਰ ਤੋਂ, ਜਿੱਦਾਂ ਜੇਸੀਬੀ ਤੇ ਬੁਲਡੋਜ਼ਰਾਂ ਦੇ ਨਾਲ ਉਹਨਾਂ ਦੇ ਤੰਬੂ ਘਰ ਉੱਥੇ ਬਣਾਏ ਢਾਏ ਗਏ, ਜਿੱਦਾਂ ਉਹਨਾਂ ਨੂੰ ਅੱਸੀ ਅੱਸੀ ਸਾਲ ਦੀਆਂ ਬੇਬੇ ਤੇ ਬਾਪੂਆਂ ਸਮੇਤ ਜੇਲ੍ਹਾਂ 'ਚ ਤੁੰਨਿਆ ਗਿਆ, ਉਹ ਸਭ ਕੁਝ ਜੇ ਪ੍ਰਾਰਥਨਾ ਸੀ ਤਾਂ ਫਿਰ ਇਹੋ ਜੀ ਪ੍ਰਾਰਥਨਾ ਕਿਸਾਨ ਕਹਿੰਦੇ ਆ ਸਾਨੂੰ ਨਹੀਂ ਚਾਹੀਦੀ, ਇਹੋ ਜੀ ਪਿਆਰ, ਇਹੋ ਜੀ ਨਰਮਾਈ ਸਾਨੂੰ ਨਹੀਂ ਚਾਹੀਦੀ। ਔਰ ਕਿਸਾਨ ਕਹਿੰਦੇ ਵੀ ਇੱਕ ਪਾਸੇ ਅੱਜ ਫੇਰ ਤੁਸੀਂ ਕਹਿ ਰਹੇ ਹੋ ਕਿ ਮੈਂ ਦਿੱਲੀ ਮੀਟਿੰਗ 'ਚ ਤੁਹਾਡੇ ਨਾਲ ਚੱਲਾਂਗਾ ਕੇਂਦਰ ਸਰਕਾਰ ਕੋਲੇ, ਪਰ ਦੂਜੇ ਪਾਸੇ ਤੁਸੀਂ ਫਿਰ ਸਾਡੇ ਤੇ ਝੂਠਾ ਇਲਜ਼ਾਮ ਲਾ ਰਹੇ ਹੋ ਕਿ ਸੜਕਾਂ ਕਿਸਾਨਾਂ ਨੇ ਰੋਕੀਆਂ ਸੀ। ਉਹ ਕਹਿੰਦੇ ਤੁਸੀਂ ਚੰਗੀ ਤਰ੍ਹਾਂ, ਕਿਸਾਨ ਕਹਿੰਦੇ, ਜਾਣਦੇ ਹੋ ਕਿ ਕਿਸਾਨਾਂ ਨੇ ਸੜਕਾਂ ਨਹੀਂ ਸੀ ਰੋਕੀਆਂ, ਇਹ ਤਾਂ ਕਿਸਾਨ ਤਾਂ ਦਿੱਲੀ ਜਾ ਰਹੇ ਸੀ ਰਾਜਧਾਨੀ, ਹਰਿਆਣੇ ਦੇ ਬਾਰਡਰ ਤੇ ਸੜਕਾਂ ਭਾਜਪਾ ਦੀ ਹਰਿਆਣੇ ਦੀ ਸਰਕਾਰ ਨੇ ਰੋਕੀਆਂ ਤੇ ਤੁਸੀਂ ਕਿਸਾਨ ਕਹਿੰਦੇ ਉਹਨਾਂ ਦਾ ਸਾਥ ਦਿੰਦੇ ਰਹੇ ਹੋ, ਤੇ ਫਿਰ ਤੁਸੀਂ ਕੇਂਦਰ ਦੇ ਆਖੇ ਲੱਗ ਕੇ ਜਿੱਦਾਂ ਹੁੰਜਿਆ ਕਿਸਾਨਾਂ ਨੂੰ ਵਸਾ ਕੇ, ਉਹ ਕਿਸਾਨ ਕਹਿੰਦੇ ਅਸੀਂ ਕਦੇ ਨਹੀਂ ਭੁੱਲਾਂਗੇ। ਤੇ ਅੱਜ ਫੇਰ ਮੁੱਖ ਮੰਤਰੀ ਸਾਹਿਬ ਨੇ ਜਿੱਦਾਂ ਗੱਲ ਕੀਤੀ ਹੈ, ਉਹ ਕਿਸਾਨਾਂ ਨੂੰ ਪਲੋਸਣ ਵਾਲੀ ਹੈ। ਅਸਲ ਦੇ ਵਿੱਚ ਜਿਹੜੇ ਵਿਚਾਰੇ ਕਿਸਾਨ ਮਜ਼ਦੂਰ ਮਿਹਨਤੀ ਲੋਕ ਨੇ ਨਾ, ਇਹਨਾਂ ਨੂੰ ਹਰ ਕੋਈ ਸਿੱਧੜ ਹੀ ਸਮਝਦਾ, ਇਹਨਾਂ ਨੂੰ ਭੋਲੇ ਹੀ ਸਮਝਿਆ ਜਾਂਦਾ ਹੈ, ਜਾਂ ਕਹਿ ਲਓ ਸਾਡੇ ਵਰਗਿਆਂ ਨੂੰ ਲੱਲੂ ਹੀ ਸਮਝਿਆ ਜਾਂਦਾ ਹੈ। ਤੇ ਸਭ ਨੂੰ ਐਂ ਲੱਗਦਾ ਹੈ ਵੀ ਇਹਨਾਂ ਨੂੰ ਜਦੋਂ ਮਰਜ਼ੀ ਕੁੱਟ ਲਓ ਤੇ ਜਦੋਂ ਮਰਜ਼ੀ ਵਰਾ ਲਓ, ਇਹਨਾਂ ਦਾ ਕੀ ਆ। ਤਾਂ ਮੁੱਖ ਮੰਤਰੀ ਸਾਹਿਬ ਨੇ ਅੱਜ ਇਹ ਜੋ ਬਿਆਨ ਦਿੱਤਾ ਹੈ, ਇਹਦੇ ਉੱਪਰ ਕਿਸਾਨਾਂ ਦੀਆਂ ਚੁਫੇਰਿਓਂ ਪ੍ਰਤੀਕਿਰਿਆ ਆਉਣੀਆਂ ਸ਼ੁਰੂ ਹੋ ਗਈਆਂ ਨੇ। ਤੁਸੀਂ ਦੱਸਿਓ ਤੁਹਾਨੂੰ ਕੀ ਲੱਗਦਾ ਹੈ ਕਿ ਸੱਚਮੁੱਚ ਪਾਰਟੀਬਾਜ਼ੀ ਤੋਂ ਬਾਹਰ ਨਿਕਲ ਕੇ ਤੁਸੀਂ ਆਪਣਾ ਵਿਚਾਰ ਲਿਖਿਓ, ਪਾਰਟੀਬਾਜ਼ੀ 'ਚ ਪੈ ਕੇ ਸਮਝ ਨਹੀਂ ਆਉਣਾ, ਜਾਂ ਜ਼ਿਆਦਾ ਵਿਰੋਧ ਕਰ ਦਿਓਗੇ ਜਾਂ ਜਿੰਨਾ ਕਹਿਣਾ ਬਣਦਾ ਉਨਾ ਵੀ ਨਹੀਂ ਕਹੋਗੇ। ਇਸ ਕਰਕੇ ਨਿਰਪੱਖਤਾ ਦੇ ਨਾਲ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਵੈਰ, ਆ ਜਿਹੜੀ ਸਾਡੀ ਗੁਰੂ ਬਾਣੀ ਹੈ, ਇਹਦੇ ਮਹਾਂਵਾਕਾਂ ਦੇ ਅਨੁਸਾਰ ਤੁਸੀਂ ਆਪਣੀ ਗੱਲ ਰੱਖਿਓ। ਹੁਣ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਉੱਪਰ ਸਵਾਲ ਹੋਰ ਵੀ ਨਹੀਂ। ਸ਼ੰਭੂ ਤੇ ਖਨੌਰੀ ਤੋਂ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਹੋਈਆਂ, ਸਮਾਨ ਚੋਰੀ ਹੋਇਆ। ਭਗਵੰਤ ਮਾਨ ਸਰਕਾਰ ਕਹਿੰਦੀ ਆ, ਪੁਲਿਸ ਕਹਿੰਦੀ ਹੈ ਕਿ ਕੁਝ ਵੀ ਚੋਰੀ ਨਹੀਂ ਹੋਇਆ। ਡੀਜੀਪੀ ਮਨਦੀਪ ਸਿੰਘ ਜੀ ਦਾ ਦਾਅਵਾ ਕੁਝ ਵੀ ਚੋਰੀ ਨਹੀਂ ਹੋਇਆ। ਤੇ ਉਧਰ ਟਰਾਲੀ ਚੋਰੀਆਂ ਦੇ ਪੁਲਿਸ ਤੇ ਪਰਚੇ ਸ਼ੁਰੂ ਹੋ ਗਏ, ਪੁਲਿਸ ਨੇ ਹੀ ਪਰਚੇ ਕਰਤੇ ਟਰਾਲੀ ਚੋਰੀ ਦੇ, ਪੁਲਿਸ ਵਾਲਿਆਂ ਤੇ ਕੀਤੇ ਕਰਨੇ ਪਏ। ਇਸ ਤੋਂ ਇਲਾਵਾ ਕੱਲ ਹੋਰ ਟਰਾਲੀਆਂ ਮਿਲੀਆਂ ਨੇ ਜਿਨ੍ਹਾਂ ਨੂੰ ਰੰਗ ਕੀਤਾ ਜਾ ਰਿਹਾ ਸੀ, ਕਿਸਾਨਾਂ ਨੇ ਉੱਤੋਂ ਜਾ ਕੇ ਫੜ ਲਿਆ। ਅਗਲੇ ਟਰਾਲੀਆਂ ਟਰੈਕਟਰਾਂ ਦੇ ਰੰਗ ਕਰ ਕਰ ਹੁਲੀਏ ਹੀ ਬਦਲੀ ਜਾਂਦੇ ਨੇ। ਪੁਲਿਸ ਦੇ ਕੋਲੋਂ ਇੱਕ ਪੁਲਿਸ ਵਾਲਾ ਹੀ ਕਿਸੇ ਦਾ ਜਾਲੀ ਆਧਾਰ ਕਾਰਡ ਦਿਖਾ ਕੇ ਤੇ ਟਰਾਲੀ ਲੈ ਗਿਆ, ਟਰੈਕਟਰ ਵੀ ਲੈ ਗਿਆ, ਤੇ ਪੁਲਿਸ ਨੂੰ ਹੀ ਪਤਾ ਨਹੀਂ ਲੱਗਾ। ਹੁਣ ਤੁਸੀਂ ਦੱਸੋ ਪੁਲਿਸ ਦੀ ਮੁਸਤੈਦੀ ਔਰ ਪੁਲਿਸ ਦੀ ਚੁਸਤੀ ਦਰੁਸਤੀ ਕਿੱਥੇ ਆ, ਨਿਗਰਾਨੀ ਕਿੱਥੇ ਆ? ਜੇਕਰ ਇੰਨੀ ਆਸਾਨੀ ਨਾਲ ਲੈ ਗਿਆ, ਸੂਈ ਨਹੀਂ, ਕੋਈ ਸਿਲੰਡਰ ਨਹੀਂ ਲੈ ਗਿਆ, ਟਰੈਕਟਰ ਟਰਾਲੀ ਲੈ ਗਿਆ, ਤਾਂ ਫਿਰ ਹੋਰ ਕੀ ਨਹੀਂ ਹੋ ਸਕਦਾ। ਭਗਵੰਤ ਮਾਨ ਸਾਹਿਬ ਦਾ ਅੱਜ ਦਾ ਬਿਆਨ ਤਾਂ ਹੈਰਾਨ ਕਰ ਰਿਹਾ ਕਿਸਾਨਾਂ ਨੂੰ। ਪਹਿਲਾਂ ਵਾਲੇ ਬਿਆਨ ਵੀ ਚੇਤੇ ਆ ਰਹੇ ਨੇ ਜਿਹੜੇ ਬਿਆਨ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਦਿੱਤੇ ਸੀ। ਕਿਸਾਨ ਕਹਿੰਦੇ ਜੇਕਰ ਆਮ ਆਦਮੀ ਪਾਰਟੀ ਸਾਨੂੰ ਇਹ ਨਾ ਕਹਿੰਦੀ ਪੰਜਾਂ ਮਿੰਟਾਂ 'ਚ ਐਮਐਸਪੀ ਦੇ ਦਿਆਂਗੇ, ਤਾਂ ਫਿਰ ਅਸੀਂ ਇਹਨਾਂ ਦੇ ਝਾਂਸੇ 'ਚ ਨਹੀਂ ਸੀ ਆਉਣਾ। ਕਿਸਾਨ ਕਹਿੰਦੇ ਨਹੀਂ ਸੀ ਪਾਉਣੀਆਂ ਫਿਰ ਅਸੀਂ ਇੰਨੀਆਂ ਵੋਟਾਂ ਇਹਨਾਂ ਨੂੰ, ਸਾਨੂੰ ਤਾਂ ਅਸੀਂ ਸੱਚੀ ਜਿਹੜੀ ਮੰਗ ਸਾਡੀ ਕੇਂਦਰ ਨਾਲ ਹੈ, ਤੇ ਇਹ ਕਹਿੰਦੇ ਪੰਜ ਮਿੰਟ 'ਚ ਐਮਐਸਪੀ ਦੇ ਦਿਆਂਗੇ, ਤੇ ਖਰੇ ਯਾਰ ਸੱਚੀ ਦੇ ਦੇਣਗੇ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਿਹਾ ਸੀ ਬਾਈ ਦੀਆਂ ਬਾਈ ਫਸਲਾਂ ਅਸੀਂ ਐਮਐਸਪੀ ਤੇ ਚੱਕਿਆ ਕਰਾਂਗੇ, ਵੀਡੀਓ ਪਈਆਂ ਨੇ।
ਤਾਂ ਕਿਸਾਨ ਕਹਿੰਦੇ ਨੇ, ਜੇਕਰ ਸਾਡੇ ਨਾਲ ਇਹ ਬਿਆਨ ਦੇ ਕੇ ਇੰਜ ਨਾ ਕਰਦੇ ਨਾ, ਤੇ ਫਿਰ ਅਸੀਂ ਸ਼ਾਇਦ ਇੰਨਾ ਵੋਟਾਂ ਨਾ ਪਾਉਂਦੇ। ਕਹਿੰਦੇ ਪਹਿਲਾਂ ਵੀ ਬਿਆਨ ਦੇ ਕੇ ਆਹ ਕੁਛ ਕੀਤਾ ਤੇ ਹੁਣ ਫਿਰ ਜਿਹੜੇ ਬਿਆਨ ਦੇ ਦਿੱਤੇ ਗਏ, ਜਦੋਂ ਕਿਸਾਨਾਂ ਦਾ ਮੋਰਚਾ ਲੱਗਾ ਤਾਂ ਲਗਾਤਾਰ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਤੇ ਪੰਜਾਬ ਪ੍ਰਧਾਨ ਅਮਨ ਅਰੋੜਾ ਸਾਹਿਬ ਉਹ ਕਿਸਾਨਾਂ ਦੇ ਪੱਖ 'ਚ ਬਿਆਨ ਦਿੰਦੇ ਰਹੇ। ਪਰ ਜਦੋਂ ਹੀ ਕਿਸਾਨਾਂ ਨੇ ਪੰਜਾਬ ਸਰਕਾਰ ਤੋਂ ਮੰਗਾਂ ਉਠਾ ਲਈਆਂ ਜਿਹੜੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਸੀ, ਤਾਂ ਫਿਰ ਇੱਕਦਮ ਉਹੀ ਕਿਸਾਨ ਅੱਖ ਦੇ ਵਿੱਚ ਰੋੜ ਵਾਂਗ ਰੜਕਣ ਲੱਗੇ ਤੇ ਸਰਕਾਰ ਨੇ ਫਿਰ ਉਹਨਾਂ ਨੂੰ ਦਬਾਉਣ ਦਾ ਕੰਮ ਕੀਤਾ। ਚਾਹੇ ਉਹ ਜਦੋਂ ਚੰਡੀਗੜ੍ਹ ਮੋਰਚਾ ਲਾਉਣ ਜਾ ਰਹੇ ਸੀ ਉਦੋਂ ਪੰਜ ਮਾਰਚ ਨੂੰ ਹੋਵੇ, ਚਾਹੇ ਉੱਨੀ ਮਾਰਚ ਨੂੰ ਮੀਟਿੰਗ 'ਚ ਸੱਦ ਕੇ ਗ੍ਰਿਫਤਾਰੀਆਂ ਹੋਣ ਤੇ ਚਾਹੇ ਸ਼ੰਭੂ ਖਨੌਰੀ ਹੂੰਜੜ ਦਾ ਮਾਮਲਾ ਹੋਵੇ। ਉਸ ਤੋਂ ਬਾਅਦ ਸਭ ਤੋਂ ਜਿਹੜੀ ਮਾੜੀ ਗੱਲ ਜੋ ਮੈਨੂੰ ਮਾੜੀ ਲੱਗੀ, ਜਿਹੜੀਆਂ ਅੱਸੀ ਅੱਸੀ ਨੱਬੇ ਨੱਬੇ ਸਾਲ ਦੀਆਂ ਬੇਬੇ ਬਾਪੂ ਜੇਲ੍ਹ 'ਚ ਤੁੰਨੇ ਗਏ, ਉਹ ਬਹੁਤ ਮਾੜਾ ਕੀਤਾ। ਉਹ ਨਹੀਂ ਸੀ ਹੋਣਾ ਚਾਹੀਦਾ। ਉਹ ਬੇਬੇ ਬਾਪੂਆਂ ਨੂੰ ਜੇਲ੍ਹ 'ਚ ਨਹੀਂ ਸੀ ਤੁੰਨਣਾ ਚਾਹੀਦਾ, ਉਹਨਾਂ ਨੂੰ ਜੇਲ੍ਹ ਨਹੀਂ ਸੀ ਦਿਖਾਉਣੀ ਚਾਹੀਦੀ। ਜੇ ਕਿਸਾਨ ਫੜਨੇ ਸੀ ਫੜ ਲੈਂਦੇ, ਪੁਲਿਸ ਨੂੰ ਹਦਾਇਤ ਹੋਣੀ ਚਾਹੀਦੀ ਸੀ ਵੀ ਦੇਖੋ ਕੋਈ ਵੀ ਬੱਚਾ, ਔਰਤ ਤੇ ਬਜ਼ੁਰਗ ਅੰਦਰ ਨਾ ਜਾਵੇ। ਪਰ ਜਿੱਦਾਂ ਸੱਤਰ ਅੱਸੀ ਅੱਸੀ ਸਾਲ ਦੇ ਬੇਬੇ ਬਾਪੂ ਫੜ ਕੇ ਜੇਲ੍ਹ 'ਚ ਕੀਤੇ ਨੇ, ਇਹ ਬਿਲਕੁਲ ਗਲਤ ਕੀਤਾ, ਇਹ ਨਹੀਂ ਸੀ ਹੋਣਾ ਚਾਹੀਦਾ। ਤੁਸੀਂ ਇਹਦੇ ਬਾਰੇ ਆਪਣਾ ਕਮੈਂਟ ਲਿਖ ਦਿਓ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਬਿਆਨਾਂ ਨੂੰ ਯਾਦ ਕਰ ਕਰਕੇ ਮਜ਼ਦੂਰ ਵੀ ਬਹੁਤ ਸਾਰੀਆਂ ਗੱਲਾਂ ਕਰ ਰਹੇ ਨੇ। ਉਹ ਕਹਿੰਦੇ ਸਾਡੇ ਨਾਲ ਵਾਅਦੇ ਸੀ, ਤੁਹਾਡੇ ਸਾਰੇ ਕਰਜ਼ੇ ਮਾਫ ਕਰ ਦਿਆਂਗੇ, ਪੰਚਾਇਤੀ ਜ਼ਮੀਨਾਂ ਚੋਂ ਦਸ ਦਸ ਮਰਲੇ ਦੇ ਪਲਾਟ ਦਿਆਂਗੇ ਘਰ ਪਾਉਣ ਲਈ, ਦਿਹਾੜੀ ਵਧਾਵਾਂਗੇ। ਤੇ ਕਹਿੰਦੇ ਜਦੋਂ ਦੇ ਬਣ ਗਏ ਨੇ ਉਦੋਂ ਦੇ ਕੰਮੀਆਂ ਦੇ ਵਿਹੜਿਆਂ ਵੱਲ ਕਦੇ ਝਾਕੇ ਵੀ ਨਹੀਂ। ਜਿਹੜੇ ਸਾਡੇ ਚੋਂ ਕੁਝ ਮੁੰਡੇ ਲੈ ਕੇ ਇਹਨਾਂ ਨੇ ਸਾਨੂੰ ਭਰਮਾਉਣ ਲਈ ਐਮਐਲਏ ਜਿਤਾ ਲਏ, ਉਹ ਵੀ ਹੁਣ ਸਾਡੀ ਨਹੀਂ ਸੁਣਦੇ, ਉਹ ਵੀ ਹੁਣ ਸਾਡੇ 'ਚ ਨਹੀਂ ਬਹਿੰਦੇ, ਉਹਨਾਂ ਨੂੰ ਸਾਡੇ 'ਚੋਂ ਹੀ ਮੁਸ਼ਕ ਆਉਣ ਲੱਗ ਪਿਆ ਹੈ। ਇਹ ਗੱਲ ਬਹੁਤ ਵਾਰ ਮਜ਼ਦੂਰਾਂ ਨੇ ਵੱਖ-ਵੱਖ ਚੈਨਲਾਂ ਦੇ ਉੱਪਰ ਕੈਮਰਿਆਂ ਦੇ ਸਾਹਮਣੇ ਬੋਲੀ ਤੇ ਪਿੰਡਾਂ ਦੀਆਂ ਸੱਥਾਂ 'ਚ ਤੇ ਵਿਹੜਿਆਂ ਦੇ ਵਿੱਚ ਤਾਂ ਉਹ ਆਮ ਬੋਲਦੇ ਨੇ। ਉਹ ਵਿਹੜੇ ਜਿਨ੍ਹਾਂ ਨੂੰ ਭਗਵੰਤ ਮਾਨ ਸਾਹਿਬ ਨੇ ਵੋਟਾਂ ਵੇਲੇ ਗੀਤ ਗਾ ਕੇ ਕਿਹਾ ਸੀ, ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਉਹੀ ਕੰਮੀਆਂ ਦੇ ਵਿਹੜੇ ਅੱਜ ਉਡੀਕਦੇ ਨੇ। ਬੇਰੁਜ਼ਗਾਰ ਕਹਿੰਦੇ ਨੇ ਸਾਨੂੰ ਕਿਹਾ ਸੀ, ਥਾਂ ਥਾਂ ਤੇ ਜਾ ਕੇ ਟੈਂਕੀਆਂ ਤੋਂ ਉਤਾਰਿਆ ਗਿਆ ਸੀਗਾ, ਥੱਲੇ ਆ ਜਾਓ, ਸਾਡੀ ਸਰਕਾਰ ਲਿਆਓ, ਅਸੀਂ ਬਣਾਵਾਂਗੇ ਤੁਹਾਨੂੰ, ਜੇ ਤੁਸੀਂ ਸਾਨੂੰ ਬਣਾਓਗੇ ਤੇ ਅਸੀਂ ਤੁਹਾਨੂੰ ਨੌਕਰੀਆਂ ਦੇਵਾਂਗੇ ਪੱਕੀਆਂ।
ਭਗਵੰਤ ਮਾਨ ਸਾਹਿਬ ਦੇ ਸ਼ਬਦ ਯਾਦ ਨੇ, ਉਹ ਕਹਿੰਦੇ ਸੀ ਕੱਚਾ ਸ਼ਬਦ ਤਾਂ ਹੋਣਾ ਹੀ ਨਹੀਂ ਚਾਹੀਦਾ। ਕੱਚੇ ਦਾ ਕੀ ਮਤਲਬ ਹੈ? ਮੁਲਾਜ਼ਮ ਤਾਂ ਮੁਲਾਜ਼ਮ ਹੁੰਦਾ, ਜਾਂ ਰੱਖੋ ਨਾ ਜਾਂ ਪੱਕਾ ਰੱਖੋ। ਉਸ ਤੋਂ ਬਾਅਦ ਤਿੰਨ ਸਾਲ ਤੋਂ ਵੱਧ ਟਾਈਮ ਹੋ ਗਿਆ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ, ਕੱਚੇ ਮੁਲਾਜ਼ਮ ਅਜੇ ਵੀ ਕੱਚੇ ਹੀ ਨੇ, ਉਹ ਪੱਕੇ ਅਜੇ ਵੀ ਨਹੀਂ ਕੀਤੇ। ਉਹ ਧਰਨੇ ਲਾ ਰਹੇ ਨੇ, ਰੋਜ਼ਾਨਾ ਡਾਂਗਾਂ ਪੈਂਦੀਆਂ ਨੇ, ਪੁੜੇ ਸੇਕੇ ਜਾਂਦੇ ਨੇ, ਪਰ ਕੱਚੇ ਕੱਚੇ ਹੀ ਨੇ। ਬੇਰੁਜ਼ਗਾਰੀ ਅੱਜ ਵੀ ਸਿਖਰਾਂ ਤੇ ਹੈ ਤੇ ਔਰਤਾਂ, ਜਿਹੜੀ ਮਰਜ਼ੀ ਬੀਬੀ ਨੂੰ ਪੁੱਛ ਲਓ, ਉਹ ਕਹਿੰਦੀਆਂ ਨੇ ਸਾਨੂੰ ਹਜ਼ਾਰ ਹਜ਼ਾਰ ਰੁਪਈਆ ਕਿਹਾ ਸੀ, ਤਿੰਨ ਸਾਲ ਤੋਂ ਵੱਧ ਟਾਈਮ ਹੋ ਗਿਆ, ਚੁਆਨੀ ਦਿੱਤੀ ਨਹੀਂ। ਬੀਬੀਆਂ ਕਹਿੰਦੀਆਂ ਨੇ ਤਿੰਨ ਸਾਲਾਂ ਦੇ ਹਿਸਾਬ ਨਾਲ ਬਾਰਾਂ ਤੀਆ ਛੱਤੀ ਹਜ਼ਾਰ ਰੁਪਈਆ ਇੱਕ ਬੀਬੀ ਦਾ ਝੂਠਾ ਵਾਅਦਾ ਕਰਕੇ ਭਗਵੰਤ ਮਾਨ ਮਾਰ ਗਿਆ। ਬੀਬੀਆਂ ਕਹਿੰਦੀਆਂ ਨੇ, ਉਹ ਕਹਿੰਦੀਆਂ ਸਾਲ ਦਾ ਬਾਰਾਂ ਹਜ਼ਾਰ ਬਣਦਾ ਸੀ ਤੇ ਬਾਰਾਂ ਤੀਆ ਛੱਤੀ, ਤਿੰਨ ਸਾਲ ਹੋ ਗਏ, ਛੱਤੀ ਹਜ਼ਾਰ ਇੱਕ ਬੀਬੀ ਦਾ ਆਮ ਆਦਮੀ ਦੀ ਸਰਕਾਰ ਮਾਰੀ ਬੈਠੀ ਆ। ਉਹ ਬੀਬੀਆਂ ਕਹਿੰਦੀਆਂ ਦੱਸੋ ਸਾਡਾ ਕੀ ਕਸੂਰ ਸੀ, ਸਾਨੂੰ ਗੁੰਮਰਾਹ ਕਿਉਂ ਕੀਤਾ, ਸਾਨੂੰ ਝੂਠਾ ਲਾਰਾ ਲਾ ਕੇ ਕਿਉਂ ਠੱਗਿਆ? ਅਗਲੀ ਵਾਰ ਚਾਹੇ ਆਮ ਆਦਮੀ ਪਾਰਟੀ ਬੀਬੀਆਂ ਨੂੰ ਇੱਕ ਹਜ਼ਾਰ ਦੀ ਬਜਾਏ ਪੰਜ ਹਜ਼ਾਰ ਦਾ ਲਾਰਾ ਲਾ ਦੇਵੇ, ਬੀਬੀਆਂ ਨੇ ਨਹੀਂ ਸੁਣਨਾ, ਨਹੀਂ ਮੰਨਣਗੀਆਂ, ਕਿਉਂਕਿ ਅੱਜ ਚੌਥਾ ਬਜਟ ਆਮ ਆਦਮੀ ਪਾਰਟੀ ਨੇ ਪਾਸ ਕਰਤਾ। ਚੌਥੇ ਬਜਟ ਤੱਕ ਤਾਂ ਕੁਝ ਦਿੱਤਾ ਨਹੀਂ, ਕੁਝ ਕੀਤਾ ਨਹੀਂ, ਤੇ ਇਸ ਤੋਂ ਬਾਅਦ ਚੌਥੇ ਬਜਟ ਤੱਕ ਜਦੋਂ ਔਰਤਾਂ ਨੂੰ ਕੁਝ ਨਹੀਂ ਦਿੱਤਾ, ਇੱਕ ਬਜਟ ਰਹਿ ਗਿਆ, ਉਸ ਬਜਟ ਦੇ ਵਿੱਚ ਕੀ ਆਮ ਆਦਮੀ ਪਾਰਟੀ ਦੇਵੇਗੀ? ਉਦੋਂ ਨੂੰ ਮਹੀਨੇ ਰਹਿ ਜਾਣੇ ਆ ਕੁਝ ਕੁ ਸਰਕਾਰ ਦੇ, ਤਾਂ ਫਿਰ ਕੁਝ ਕੁ ਮਹੀਨੇ ਜਦੋਂ ਰਹਿ ਜਾਣ ਉਦੋਂ ਲੋਕਾਂ ਲਈ ਕੁਝ ਕਰਨਾ, ਐਡੇ ਕਮਲੇ ਤਾਂ ਹੁਣ ਲੋਕ ਵੀ ਨਹੀਂ ਰਹੇ ਵੀ ਉਹ ਸਮਝਣ ਨਾ, ਉਹਨਾਂ ਨੂੰ ਸਮਝ ਨਾ ਆਵੇ ਵੀ ਸਾਡੇ ਨਾਲ ਹੋ ਕੀ ਰਿਹਾ, ਕਿਵੇਂ ਵੋਟਾਂ ਦੇ ਨੇੜੇ ਆ ਕੇ ਸਾਡੇ ਨਾਲ ਗੇਮ ਖੇਡੀ ਜਾ ਰਹੀ ਆ। ਸਾਰੀਆਂ ਪਾਰਟੀਆਂ ਇੰਜ ਕਰਦੀਆਂ ਰਹੀਆਂ, ਅਕਾਲੀ, ਕਾਂਗਰਸ, ਬੀਜੇਪੀ ਸਾਰੇ ਹੀ ਕਰਦੇ ਰਹੇ ਨੇ, ਹੁਣ ਵੀ ਕਰ ਰਹੇ ਨੇ। ਤੇ ਆਮ ਆਦਮੀ ਪਾਰਟੀ ਇਹਦੇ ਖਿਲਾਫ ਬੋਲਦੀ ਸੀ ਵੀ ਇਹ ਗਲਤ ਹੈ, ਹੁਣ ਆਮ ਆਦਮੀ ਪਾਰਟੀ ਵੀ ਉਵੇਂ ਕਰਨ ਲੱਗ ਪਈ। ਤਾਂ ਫਿਰ ਹੁਣ ਲੋਕ ਕੀ ਕਰਨਗੇ? ਤੁਸੀਂ ਆਪਣਾ ਕਮੈਂਟ ਲਿਖਿਓ। ਲਓ ਜੀ ਆ ਨਵੀਂ ਸੁਣ ਲਓ, ਅੱਜ ਫੇਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕਿਸਾਨਾਂ ਬਾਰੇ ਬੜਾ ਵੱਡਾ, ਲਓ ਜੀ ਆ ਨਵੀਂ ਸੁਣ ਲਓ, ਅੱਜ ਫੇਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਕਿਸਾਨਾਂ ਬਾਰੇ ਬੜਾ ਵੱਡਾ ਤੇ ਅਜੀਬ ਬਿਆਨ ਆਇਆ, ਜਿਸ ਨੂੰ ਸੁਣ ਕੇ ਕਿਸਾਨ ਹੈਰਾਨ ਹੋ ਰਹੇ ਨੇ ਤੇ ਕਿਸਾਨਾਂ ਨੇ ਵੀ ਅੱਗੋਂ ਮੋੜਵਾਂ ਜਵਾਬ ਦਿੱਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਅੱਜ ਆਖਿਆ, ਉਹ ਕਹਿੰਦੇ ਦੇਖੋ ਕਿ ਮੈਂ